ਮਾਧੋ ਦਾਸ ਜਦੋਂ ਆਇਆ ਆਪਣੇ ਡੇਰੇ ਦੇ ਵਿੱਚ, ਉਹਨੇ ਵੇਖਿਆ ਸਤਿਗੁਰਾਂ ਨੂੰ ਪਲੰਘੇ ਦੇ ਉੱਤੇ ਬੈਠਿਆਂ, ਨਿਗਾਹ ਨਾਲ ਮਿਲੀ ਨਿਗਾਹ, ਅੱਖਾਂ 'ਚ ਪਾਈਆਂ ਅੱਖਾਂ ਤੇ ਸਾਰਾ ਬਲ ਸੀ ਜਿਹੜਾ ਉਹ ਖਿੱਚਿਆ ਗਿਆ, ਬਲਹੀਣ ਹੋ ਗਿਆ ਮਾਧੋ ਦਾਸ। ਮਾਧੋ ਦਾਸ ਨੂੰ ਪਤਾ ਨਹੀਂ ਕੀ ਹੋਇਆ, ਅੱਜ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਉਹ ਬਿਲਕੁਲ ਬਲਹੀਣ ਹੋ ਗਿਆ, ਉਹਦਾ ਬਲ ਨਹੀਂ ਕੰਮ ਕਰ ਰਿਹਾ। ਜਦੋਂ ਸਾਹਮਣੇ ਆਇਆ ਤੇ ਹੱਥ ਜੋੜ ਕੇ ਕਹਿਣ ਲੱਗਾ ਕਿ ਤੁਹਾਨੂੰ ਇਹ ਬੱਕਰੇ ਨਹੀਂ ਸਨ ਮਾਰਨੇ ਚਾਹੀਦੇ, ਇਹ ਜੀਵ ਹੱਤਿਆ ਨਹੀਂ ਸੀ ਕਰਨੀ ਚਾਹੀਦੀ। ਸਤਿਗੁਰੂ ਕਹਿੰਦੇ ਕਿ ਕੀ ਗੱਲ, ਇਹਦੇ ਨਾਲ ਕੀ ਹੋਇਆ? ਕਹਿਣ ਲੱਗਾ ਕਿ ਇਹਦੇ ਨਾਲ ਖੂਨ ਡੁੱਲ੍ਹਿਆ ਇਸ ਧਰਤੀ ਤੇ, ਇਹ ਧਰਤੀ ਅਪਵਿੱਤਰ ਹੋ ਗਈ ਹੈ। ਮੇਰਾ ਡੇਰਾ ਸੀ ਜਿਹੜਾ ਉਹ ਪਵਿੱਤਰ ਸੀ ਤੇ ਹੁਣ ਅਪਵਿੱਤਰ ਹੋ ਗਿਆ। ਸਤਿਗੁਰੂ ਕਹਿੰਦੇ, ਤੇਰਾ ਡੇਰਾ ਕਿੱਥੇ ਹੈ? ਕਹਿੰਦਾ ਜੀ ਇਹ ਧਰਤੀ ਦੇ ਉੱਤੇ। ਕਹਿੰਦੇ ਫਿਰ ਧਰਤੀ ਪਵਿੱਤਰ ਕਿਵੇਂ ਸੀ ਤੇਰੀ? ਕਹਿੰਦਾ ਕਿਉਂ? ਕਹਿੰਦਾ ਕਿ ਤੂੰ ਰਹਿਣ ਵਾਲਾ ਰਜੌਰੀ ਦਾ, ਤੂੰ ਸੁਣਿਆ ਹੋਵੇਗਾ ਅੱਜ ਤੋਂ ਕਈ ਸਾਲ ਪਹਿਲਾਂ ਦਿੱਲੀ ਦੇ ਵਿੱਚ ਕਹਿਰ ਹੋਇਆ, ਉੱਥੇ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ ਚਾਂਦਨੀ ਚੌਂਕ ਦੇ ਵਿੱਚ। ਆਰਾ ਉਹਦੇ ਸਿਰ ਤੇ ਧਰਿਆ, ਜਲਾਦਾਂ ਨੇ ਆਰਾ ਚਲਾਇਆ, ਬੋਟੀ ਉਧਰ, ਬੋਟੀ ਉਧਰ, ਬੋਟੀ ਉਧਰ ਤੇ ਬੋਟੀ ਉਧਰ, ਧਰਤੀ ਦੇ ਉੱਤੇ ਖੂਨ ਡਿੱਗਦਾ ਰਿਹਾ ਤੇ ਤੇਰਾ ਡੇਰਾ ਕਿਵੇਂ ਪਵਿੱਤਰ ਰਹਿ ਗਿਆ? ਧਰਤੀ ਦੇ ਉੱਤੇ ਖੂਨ ਉਦੋਂ ਵੀ ਡਿੱਗਿਆ ਸੀ, ਉਦੋਂ ਤੇਰਾ ਦਿਲ ਨਹੀਂ ਕੰਬਿਆ? ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ? ਸਤੀ ਦਾਸ ਨੂੰ ਬੰਨ੍ਹ ਕੇ ਰੂੰ ਦੇ ਵਿੱਚ ਲਪੇਟ ਕੇ ਪੈਰਾਂ ਵੱਲੋਂ ਲਾਈ ਅੱਗ ਤੇ ਉਹਦਾ ਮਾਸ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਸੜਦਾ ਰਿਹਾ। ਉਹ ਗੁਰੂ ਦਾ ਸਿੰਘ, ਜਿਹਦਾ ਨਾਮ ਹੀ ਸਤੀ ਦਾਸ ਸੀ। ਸਤੀਆਂ ਪਹਿਲਾਂ ਬੀਬੀਆਂ ਹੁੰਦੀਆਂ ਸੀ ਆਪਣੇ ਖਸਮ ਲਈ ਤੇ ਉਹ ਸਤੀ ਹੋਇਆ ਆਪਣੇ ਗੁਰੂ ਲਈ, ਆਪਣੇ ਧਰਮ ਲਈ। ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ? ਤੇਰਾ ਦਿਲ ਉਦੋਂ ਨਹੀਂ ਕੰਬਿਆ? ਜਦੋਂ ਭਾਈ ਦਿਆਲੇ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਸਵੇਰ ਤੋਂ ਸ਼ਾਮ ਹੋ ਗਈ, ਉਬਲ ਉਬਲ ਕੇ ਉਹਦੇ ਸਰੀਰ ਤੇ ਛਾਲੇ ਪੈ ਗਏ। ਸਵੇਰ ਤੋਂ ਸ਼ਾਮ ਤੱਕ ਉਹ ਸਿੰਘ ਉਬਲਦਾ ਰਿਹਾ, ਉਬਾਲੇ ਖਾਂਦਾ ਰਿਹਾ ਦੇਗੇ ਦੇ ਵਿੱਚ। ਉਦੋਂ ਤੇਰਾ ਦਿਲ ਨਹੀਂ ਕੰਬਿਆ? ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ?
ਜਦੋਂ ਧਰਮ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਿੱਤਾ ਦਿੱਲੀ ਚਾਂਦਨੀ ਚੌਂਕ ਦੇ ਵਿੱਚ, ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਹਿ ਗਿਆ? ਉਦੋਂ ਤੇਰਾ ਦਿਲ ਨਹੀਂ ਕੰਬਿਆ? ਕਹਿੰਦਾ, ਤੂੰ ਸੁਣਿਆ ਹੋਵੇਗਾ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਭੁੱਖੇ ਸਿੰਘਾਂ ਨੂੰ 10 ਲੱਖ ਫੌਜ ਨੇ ਘੇਰ ਕੇ ਸ਼ਹੀਦ ਕੀਤਾ, ਉਦੋਂ ਖੂਨ ਨਹੀਂ ਡੁੱਲ੍ਹਿਆ ਧਰਤੀ ਦੇ ਉੱਤੇ? ਉਦੋਂ ਤੇਰਾ ਦਿਲ ਨਹੀਂ ਕੰਬਿਆ? ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ? ਕਹਿੰਦਾ, ਸਰਸਾ ਪਹਿਲਾਂ ਵੀ ਵਗਦੀ ਸੀ, ਪਰ ਇੱਕ ਦਿਨ ਐਸਾ ਆਇਆ, ਸਰਸਾ ਦਾ ਪਾਣੀ ਸੀ ਜਿਹੜਾ ਉਹ ਲਾਲ ਰੰਗ ਦਾ ਹੋ ਕੇ ਵਹਿਆ। ਸਿੰਘਾਂ ਦਾ ਖੂਨ ਡੁੱਲ੍ਹਿਆ ਉਹਦੇ ਵਿੱਚ ਤੇ ਉਹ ਲਾਲ ਰੰਗ ਦਾ ਪਾਣੀ ਵਗਿਆ, ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ? ਧਰਤੀ ਉਦੋਂ ਅਪਵਿੱਤਰ ਨਹੀਂ ਹੋਈ? ਜਦੋਂ ਛੋਟੇ ਛੋਟੇ ਬੱਚਿਆਂ ਨੂੰ ਕੋਹ ਕੇ ਸਰਹੰਦ ਦੇ ਵਿੱਚ ਨੀਹਾਂ ਦੇ ਵਿੱਚ ਚਿਣਿਆ, ਠੰਡੇ ਬੁਰਜ ਦੇ ਵਿੱਚ ਰੱਖਿਆ, ਨੀਹਾਂ ਦੇ ਵਿੱਚ ਚਿਣਿਆ, ਪਾਪੀ ਨੂੰ ਅਜੇ ਵੀ ਸਬਰ ਨਹੀਂ ਆਇਆ, ਮਨ ਨੂੰ ਸ਼ਾਂਤੀ ਨਹੀਂ ਮਿਲੀ। ਛੋਟੇ ਛੋਟੇ 5 ਤੇ 7 ਸਾਲ ਦੇ ਬੱਚਿਆਂ ਨੂੰ ਕੋਹ ਕੇ ਸ਼ਾਹ ਰਗ ਵੱਢ ਕੇ ਸ਼ਹੀਦ ਕੀਤਾ ਗਿਆ, ਉਦੋਂ ਤੇਰਾ ਦਿਲ ਨਹੀਂ ਕੰਬਿਆ? ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ? ਜਦੋਂ ਬੁੱਢੜੀ ਮਾਈ ਨੂੰ ਠੰਡੇ ਬੁਰਜ ਦੇ ਵਿੱਚ ਸੁੱਟ ਕੇ ਸ਼ਹੀਦ ਕੀਤਾ ਗਿਆ, ਉਦੋਂ ਤੇਰਾ ਦਿਲ ਨਹੀਂ ਕੰਬਿਆ? ਉਦੋਂ ਤੇਰਾ ਡੇਰਾ ਪਵਿੱਤਰ ਕਿਵੇਂ ਰਿਹਾ? ਮਾਧੋ ਦਾਸ, ਅਸੀਂ ਹਿਰਨੀ ਦਾ ਪੇਟ ਚੀਰ ਕੇ ਵੈਰਾਗੀ ਨਹੀਂ ਬਣੇ। ਅਸੀਂ ਵੈਰਾਗੀ ਵੀ ਆਂ, ਅਸੀਂ ਸਿਪਾਹੀ ਵੀ ਆਂ ਤੇ ਸੰਤ ਵੀ ਆਂ। ਜਦੋਂ ਇੰਨੀ ਗੱਲ ਸੁਣੀ ਤੇ ਮਾਧੋ ਦਾਸ ਦਾ ਜਿਹੜਾ ਸਿਰ ਸੀ, ਉਹ ਗੁਰੂ ਸਾਹਿਬ ਦੇ ਚਰਨਾਂ ਦੇ ਉੱਤੇ ਢਹਿ ਗਿਆ ਸੀ, ਉਹਨੇ ਚਰਨਾਂ ਦੇ ਵਿੱਚ ਰੱਖ ਦਿੱਤਾ। ਮਾਧੋ ਦਾਸ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਗ ਤੁਰੇ। ਉਹਨੇ ਚਰਨ ਧੋ ਦਿੱਤੇ ਸਤਿਗੁਰਾਂ ਦੇ, ਸਿਰ ਨਹੀਂ ਚੁੱਕ ਰਿਹਾ। ਕਹਿੰਦੇ ਕਿ ਤੂੰ ਲੋਕਾਂ ਦੇ ਨਾਲ ਬਹਿਸ ਕਰਦਾ ਹੈ, ਗਿਆਨੀ ਪੁਰਸ਼ਾਂ ਦੇ ਨਾਲ ਤੇ ਤਖਤੇ ਪਲਟ ਦਿੰਦਾ ਹੈ, ਤੂੰ ਹੈ ਕੌਣ? ਹੁਣ ਉਹ ਬੋਲ ਨਹੀਂ ਰਿਹਾ। ਉੱਠ ਤੇ ਸਹੀ, ਸਿਰ ਤੇ ਚੁੱਕ ਤੇ ਸਹੀ, ਦੱਸ ਤੇ ਸਹੀ ਕਿ ਤੂੰ ਕੌਣ ਹੈ? ਜਦੋਂ ਸਤਿਗੁਰਾਂ ਨੇ ਤੀਜੀ ਵਾਰ ਪੁੱਛਿਆ, ਕਹਿੰਦਾ ਕਿ ਮੈਂ ਹਾਂ ਬੰਦਾ। ਹੁਣ ਇਸ ਤਰ੍ਹਾਂ ਤੇ ਕੋਈ ਹੋ ਨਹੀਂ ਸਕਦਾ ਕਿ ਕੋਈ ਆਪਣਾ ਨਾਮ ਹੀ ਭੁੱਲ ਜਾਵੇ। ਮਾਂ ਪਿਓ ਨੇ ਨਾਮ ਰੱਖਿਆ ਸੀ ਲਛਮਣ ਦਾਸ ਤੇ ਚਾਣਕੀ ਦਾਸ ਨੇ ਨਾਮ ਰੱਖਿਆ ਸੀ ਮਾਧੋ ਦਾਸ, ਤੇ ਮਾਧੋ ਦਾਸ ਤੋਂ ਹੌਲੀ ਹੌਲੀ ਬਣ ਗਿਆ ਮਾਧੋ ਦਾਸ ਵੈਰਾਗੀ। ਪਰ ਬੰਦਾ ਨਾਮ ਤੇ ਕਿਸੇ ਨੇ ਨਹੀਂ ਰੱਖਿਆ।
ਕਹਿੰਦਾ ਕਿ ਮੈਂ ਸਿਰਫ ਇੱਕ ਬੰਦਾ, ਮੈਨੂੰ ਨਹੀਂ ਪਤਾ ਕਿ ਮੈਂ ਕੌਣ ਆਂ, ਪਰ ਮੈਂ ਆਂ ਬੰਦਾ। ਸਤਿਗੁਰੂ ਕਹਿੰਦੇ, ਕਿਹਦਾ ਬੰਦਾ? ਕਹਿੰਦਾ, ਸਤਿਗੁਰੂ, ਤੇਰਾ ਬੰਦਾ। ਕਹਿੰਦੇ ਕਿ ਫਿਰ ਮੇਰੇ ਬੰਦਿਆਂ ਦੇ ਇਹ ਕੰਮ ਨਹੀਂ। ਉੱਠ, ਅਸੀਂ ਰਾਮਾਂ ਤੇ ਦਾਸਾਂ ਵਾਲਾ ਜਿਹੜਾ ਧਰਮ ਸੀ, ਉਹ ਬੜੀ ਪਿੱਛੇ ਛੱਡ ਆਏ ਆਂ। ਅਸੀਂ ਰਾਮਾਂ ਨੂੰ ਤੇ ਦਾਸਾਂ ਨੂੰ ਸਿੰਘ ਬਣਾਇਆ ਐ। ਅਸੀਂ ਦਇਆ ਰਾਮ ਨੂੰ ਦਇਆ ਸਿੰਘ ਬਣਾਇਆ ਐ, ਧਰਮ ਦਾਸ ਨੂੰ ਧਰਮ ਸਿੰਘ ਬਣਾਇਆ ਐ। ਸਾਡੇ ਸਿੰਘਾਂ ਦਾ, ਸਾਡੇ ਬੰਦਿਆਂ ਦੇ ਇਹ ਕੰਮ ਨਹੀਂ। ਹੱਥ ਜੋੜ ਕੇ ਖਲੋ ਗਿਆ। ਕਹਿੰਦੇ ਕਿ ਫਿਰ ਕਰੋ ਕਿਰਪਾ ਮੇਰੇ ਤੇ ਵੀ, ਤੇ ਮੈਨੂੰ ਵੀ ਆਪਣਾ ਸਿੰਘ ਬਣਾ ਲਓ। ਤੇ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਦੇ ਵਿੱਚ ਜਿਹੜੇ ਦੋ ਅੰਮ੍ਰਿਤ ਸੰਚਾਰ ਨੇ ਨਾ, ਉਹ ਬੜੇ ਹੀ ਮਹੱਤਵਪੂਰਨ ਨੇ। ਅੰਮ੍ਰਿਤ ਸੰਚਾਰ ਹੋਰ ਵੀ ਹੋਏ ਹੋਣਗੇ, ਪਰ ਇਹ ਮਹੱਤਵਪੂਰਨ ਕਿਉਂ ਨੇ? ਸਭ ਤੋਂ ਪਹਿਲਾ ਮਹੱਤਵਪੂਰਨ ਜਿਹੜਾ ਅੰਮ੍ਰਿਤ ਸੰਚਾਰ, ਜਦੋਂ ਖਾਲਸਾ ਪੰਥ ਸਜਾਇਆ ਸਤਿਗੁਰਾਂ ਨੇ, ਜਦੋਂ ਪੰਜ ਸਿੰਘਾਂ ਦੇ ਸੀਸ ਲਏ, ਪਹਿਲੀ ਵਾਰੀ ਅੰਮ੍ਰਿਤ ਸੰਚਾਰ ਉਦੋਂ ਹੋਇਆ। ਤੇ ਸਤਿਗੁਰਾਂ ਦੀ ਜ਼ਿੰਦਗੀ ਦੇ ਵਿੱਚ ਲਾਸਟ ਅੰਮ੍ਰਿਤ ਸੰਚਾਰ, ਜਿਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੋਏ ਨੇ, ਉਹ ਹੋਇਆ ਨੰਦੇੜ ਦੀ ਧਰਤੀ ਦੇ ਉੱਤੇ, ਜਦੋਂ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾਇਆ। ਕਹਿੰਦੇ ਕਿ ਉਹਦਾ ਨਾਮ ਰੱਖਿਆ ਗੁਰਬਖਸ਼ ਸਿੰਘ। ਪਰ ਗੁਰਬਖਸ਼ ਸਿੰਘ ਉਹਦਾ ਨਾਮ ਮਸ਼ਹੂਰ ਨਹੀਂ ਹੋਇਆ, ਨਾਮ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਹੀ ਮਸ਼ਹੂਰ ਹੋਇਆ। ਬੰਦਾ ਸਿੰਘ ਬਹਾਦਰ, ਸਤਿਗੁਰਾਂ ਨੇ ਉਹਨੂੰ ਸਿੰਘ ਸਜਾਇਆ। 5 ਸਤੰਬਰ 1708, 34 ਸਾਲ ਦੀ ਉਮਰ ਹੈ ਬੰਦਾ ਸਿੰਘ ਬਹਾਦਰ ਦੀ, ਤੇ ਉਹ ਪੂਰਾ ਇੱਕ ਮਹੀਨਾ ਰਿਹਾ ਗੁਰੂ ਸਾਹਿਬ ਜੀ ਦੇ ਨਾਲ। ਉਹਨੇ ਇਹ ਸਾਰੀ ਵਾਰਤਾ ਤਾਂ ਕਿਸੇ ਤੋਂ ਸੁਣੀ ਸੀ, ਅੱਖੀਂ ਨਹੀਂ ਸੀ ਵੇਖਿਆ ਕਿ ਸਰਹੰਦ ਦੇ ਵਿੱਚ ਭਾਣੇ ਕਿਵੇਂ ਵਾਪਰੇ, ਗੜ੍ਹੀ ਚਮਕੌਰ ਦੇ ਵਿੱਚ ਭਾਣੇ ਕਿਵੇਂ ਵਾਪਰੇ। ਉਹਨੇ ਇਹ ਵਾਰਤਾ ਸੁਣੀ ਸੀ, ਅੱਖੀਂ ਨਹੀਂ ਸੀ ਵੇਖਿਆ, ਪਰ ਇੱਕ ਮੁਗਲਾਂ ਦਾ ਜਿਹੜੀ ਕਰਤੂਤ ਸੀ, ਉਹ ਉਹਨੇ ਆਪਣੀਆਂ ਅੱਖਾਂ ਦੇ ਨਾਲ ਵੇਖੀ। ਉਹ ਕਿਹੜੀ ਸੀ? ਜਦੋਂ 14 ਸਤੰਬਰ 1708 ਨੂੰ ਜਮਸ਼ੈਦ ਖਾਂ ਤੇ ਗੁਲ ਖਾਂ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੁਰਾ ਮਾਰਿਆ।
ਹੁਣ ਇੱਥੇ ਥੋੜ੍ਹਾ ਜਿਹਾ ਆਪਾਂ ਰੁਕਦੇ ਹਾਂ ਕਿ ਛੁਰਾ ਮਾਰਿਆ, ਜਿਹੜਾ ਛੁਰਾ ਵੱਜਿਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ, ਉਹ ਕਿਹਦੇ ਨਾਲ ਵੱਜਿਆ? ਸਾਡੀ ਗਲਤੀ ਦੇ ਨਾਲ, ਸਿੱਖਾਂ ਦੀ ਗਲਤੀ ਦੇ ਨਾਲ, ਸਿੰਘਾਂ ਦੀ ਗਲਤੀ ਦੇ ਨਾਲ। ਤੁਸੀਂ ਕਹੋਗੇ ਕਿ ਕਿਵੇਂ? ਜੇ ਸਿੰਘਾਂ ਅਵੇਸਲੇ ਹੋਏ, ਜੇ ਸਿੰਘਾਂ ਦੀ ਅੱਖ ਲੱਗ ਗਈ, ਨੀਂਦ ਆ ਗਈ, ਜਮਸ਼ੈਦ ਖਾਂ ਤੇ ਗੁੱਲ ਖਾਂ ਤਾਂ ਅੰਦਰ ਖਮਿਆਨੇ ਦੇ ਅੰਦਰ ਵੜੇ ਤੇ ਉਹਨਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਧੰਨ ਸ਼੍ਰੀ ਗੁਰੂ ਵਾਹਿਗੁਰੂ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਛੁਰਾ ਮਾਰਿਆ। ਚਾਹੇ ਸਤਿਗੁਰਾਂ ਨੇ ਉਹਨਾਂ ਨੂੰ ਸੋਧਾ ਉੱਥੇ ਲਾ ਹੀ ਦਿੱਤਾ ਹੈ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਕਿਸੇ ਸਿੰਘ ਦੀ ਜ਼ਬਾਨੋਂ ਇਹ ਸ਼ਬਦ ਸੁਣੇ ਸਨ ਕਿ ਅੱਜ ਵੀ ਸਿੰਘ ਸੌਂ ਗਏ ਨੇ। ਇਹ ਬੇਅਦਬੀਆਂ ਤਾਂ ਹੀ ਹੋ ਰਹੀਆਂ ਨੇ ਸਾਧ ਸੰਗਤ ਜੀ। ਜੇ ਅਸੀਂ ਜਾਗਦੇ ਹੋਈਏ, ਜੇ ਉਦੋਂ ਸਿੰਘ ਜਾਗਦੇ ਹੁੰਦੇ, ਅਵੇਸਲੇ ਨਾ ਹੁੰਦੇ, ਤੇ ਛੁਰਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਹੋ ਸਕਦਾ ਨਾ ਵੱਜਦਾ। ਤੇ ਜੇ ਅੱਜ ਵੀ ਸਿੰਘ ਜਾਗਦੇ ਰਹਿਣ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਪੈਣੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੁਰਾ ਵੱਜਿਆ ਤੇ ਉਸ ਤੋਂ ਬਾਅਦ ਜਦੋਂ ਇਹ ਕਰਤੂਤ ਵੇਖੀ, ਇਹ ਵਰਤਾਰਾ ਵੇਖਿਆ, ਬੰਦਾ ਸਿੰਘ ਬਹਾਦਰ ਦੇ ਅੰਦਰ ਨੂੰ ਠੇਸ ਪਹੁੰਚੀ। ਉਹਨੂੰ ਗੁੱਸਾ ਬਹੁਤ ਉਹਦੇ ਮਨ ਦੇ ਵਿੱਚ। ਤੇ ਸਤਿਗੁਰਾਂ ਨੇ ਆਪਣੇ, ਜਦੋਂ ਸਤਿਗੁਰੂ ਸੱਚਖੰਡ ਗਏ ਨੇ, ਉਸ ਤੋਂ ਇੱਕ ਦਿਨ ਪਹਿਲਾਂ ਬੰਦਾ ਸਿੰਘ ਬਹਾਦਰ ਨੂੰ ਸਤਿਗੁਰਾਂ ਨੇ ਆਪਣੇ ਪਾਸ ਬੁਲਾਇਆ। ਹੁਣ ਸਾਧ ਸੰਗਤ ਜੀ, ਆਪਾਂ ਇੱਥੇ ਕੀ ਕਰਨੇ ਆ ਕਿ ਜਿਹੜਾ ਵੀ ਸਿੰਘ ਹੈ ਨਾ, ਅਸੀਂ ਆਪਣਾ ਜਿਹੜਾ ਇਤਿਹਾਸ ਹੈ ਨਾ, ਉਹਦੀ ਉਲਟ ਪੁਲਟ ਬੜਾ ਕੀਤਾ ਹੈ, ਇਤਿਹਾਸ ਨੂੰ ਵਿਗਾੜਿਆ ਬਹੁਤ ਹੈ। ਜਿਹੜਾ ਸਿੰਘ ਜਿਹਨੇ ਸ਼ਹਾਦਤ ਦਿੱਤੀ ਹੈ ਨਾ, ਅਸੀਂ ਉਹਦੇ ਤੇ ਤੂਮਤਾਂ ਵੀ ਲਾਈਆਂ ਨੇ। ਅਸੀਂ ਬੰਦਾ ਸਿੰਘ ਬਹਾਦਰ ਨੂੰ ਬਿਲਕੁਲ ਉਹਦੇ ਆਚਰਣ ਤੋਂ ਥੱਲੇ ਸੁੱਟ ਦਿੱਤਾ। ਜਿਹੜਾ ਉਹ ਯੋਧਾ ਸੂਰਮਾ ਜਿਹਨੇ ਇੰਨਾ ਬਹਾਦਰੀ ਦੇ ਨਾਲ ਯੁੱਧ ਕੀਤਾ ਮੁਗਲਾਂ ਦੇ ਨਾਲ, ਬੰਦਾ ਸਿੰਘ ਬਹਾਦਰ ਉਹਦਾ ਨਾਮ ਪੈ ਗਿਆ, ਮੁਗਲ ਥਰ ਥਰ ਕੰਬਣ ਲੱਗ ਗਏ ਸਨ, ਜਿਹਨੇ ਸਾਰੇ ਸਿੰਘਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਕੀਤਾ, ਜਿਹੜੇ ਸੂਰਮੇ ਨੇ ਸਰਹੰਦ ਦਾ ਬਦਲਾ ਲਿਆ ਤੇ ਅਸੀਂ ਉਹਦਾ ਆਚਰਣ ਸੀ ਜਿਹੜਾ ਉਹ ਸੁੱਟ ਦਿੱਤਾ। ਅਸੀਂ ਕਹਿੰਦੇ ਹਾਂ ਕਿ ਉਹ ਸ਼ਹੀਦ ਹੋਇਆ ਆਪਣੀ ਕਰਤੂਤ ਤੋਂ। ਅਸੀਂ ਇਹ ਇਲਜ਼ਾਮ ਲਾਉਂਦੇ ਹਾਂ ਕਿ ਉਹਨੇ ਵਿਆਹ ਕਰਵਾ ਲਿਆ ਸੀ, ਗੁਰੂ ਸਾਹਿਬ ਨੇ ਕਿਹਾ ਸੀ ਕਿ ਤੂੰ ਵਿਆਹ ਨਹੀਂ ਕਰਾਉਣਾ, ਇਹੀ ਲਾਉਂਦੇ ਹਾਂ। ਦੂਜਾ ਲਾਉਂਦੇ ਹਾਂ ਕਿ ਉਹ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਿਆ ਸੀ ਜੀ।
ਤਾਂ ਕਰਕੇ ਜੇਕਰ ਉਹਦੇ ਵਿੱਚ ਇੱਦਾਂ ਦੀਆਂ ਕੁਰੀਤੀਆਂ ਆ ਜਾਂਦੀਆਂ, ਸਾਧ ਸੰਗਤ ਜੀ, ਆਪਾਂ ਅੱਗੇ ਗੱਲਾਂ ਕਰਾਂਗੇ, ਤੇ ਉਹ ਐਡੀ ਵੱਡੀ ਸ਼ਹਾਦਤ ਵੀ ਨਹੀਂ ਸੀ ਦੇ ਸਕਦਾ। ਜੇ ਉਹ ਬਹਾਦਰੀ ਦੇ ਨਾਲ ਲੜਿਆ, ਉਹਨੇ ਬਦਲੇ ਲਏ ਨੇ ਤੇ ਉਹਨੇ ਸ਼ਹਾਦਤ ਵੀ ਬਹੁਤ ਵੱਡੀ ਦਿੱਤੀ ਹੈ। ਅੱਜ ਤੱਕ ਸੰਸਾਰ ਦੇ ਵਿੱਚ ਐਸਾ ਨਹੀਂ ਹੋਇਆ ਕਿ ਕਿਸੇ ਨੇ ਆਪਣੇ ਪੁੱਤਰ ਦੇ ਕਲੇਜੇ ਦਾ ਸਵਾਦ ਚੱਖਿਆ ਹੋਵੇ, ਤੇ ਆਪਣੇ ਪੁੱਤਰ ਦੇ ਕਲੇਜੇ ਦਾ ਸਵਾਦ ਚੱਖਣ ਵਾਲਾ ਪੂਰੀ ਦੁਨੀਆ ਦੇ ਵਿੱਚ ਇੱਕੋ ਇੱਕ ਇਨਸਾਨ ਹੈ, ਬਾਬਾ ਬੰਦਾ ਸਿੰਘ ਬਹਾਦਰ, ਜਿਹਦੇ ਬੱਚੇ ਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤੁੰਨਿਆ ਗਿਆ। ਤੇ ਅਸੀਂ ਲਾਉਂਦੇ ਹਾਂ ਇਲਜ਼ਾਮ, ਤੇ ਇਹ ਅਸੀਂ ਆਪ ਹੀ ਲਾਉਂਦੇ ਹਾਂ। ਅਸੀਂ ਪਹਿਲਾਂ ਕਿਸੇ ਨੂੰ ਇੰਨਾ ਉੱਚਾ ਚੁੱਕ ਦਿੰਦੇ ਹਾਂ ਕਿ ਉਹਨੂੰ ਅਸਮਾਨ ਤੇ ਚੜ੍ਹਾ ਦਿੰਦੇ ਹਾਂ ਤੇ ਫਿਰ ਉਹਨੂੰ ਇੱਕਦਮ ਥੱਲੇ ਸੁੱਟ ਦਿੰਦੇ ਹਾਂ। ਇਹ ਜ਼ਿਆਦਾਤਰ ਕੰਮ ਕਰਦੀਆਂ ਬੀਬੀਆਂ। ਹੁਣ ਜਿਹੜਾ ਗੁਰੂ ਆਪ ਗ੍ਰਹਿਸਤੀ ਹੈ, ਉਹ ਆਪਣੇ ਸਿੰਘਾਂ ਨੂੰ ਕਹੇਗਾ ਕਿ ਤੁਸੀਂ ਗ੍ਰਹਿਸਤੀ ਨਹੀਂ ਹੋਣਾ? ਜਿਹੜੇ ਧਰਮ ਦੇ ਵਿੱਚ 10 ਗੁਰੂ ਸਾਹਿਬਾਨ ਹੋਏ ਨੇ ਤੇ 10ਾਂ ਚੋਂ 9 ਗ੍ਰਹਿਸਤੀ ਹੋਏ ਨੇ। ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਛੋਟੀ ਉਮਰ ਦੇ ਵਿੱਚ ਚਲੇ ਗਏ ਸੱਚਖੰਡ, ਹੋ ਸਕਦਾ ਉਹ ਵੀ ਗ੍ਰਹਿਸਤੀ ਹੋ ਜਾਂਦੇ, ਪਰ ਬਾਕੀ 9 ਸੀ ਜਿਹੜੇ ਉਹ ਗ੍ਰਹਿਸਤੀ ਸੀ। ਉਹ ਆਪਣੇ ਸਿੱਖਾਂ ਨੂੰ ਕਹਿਣਗੇ ਕਿ ਤੁਸੀਂ ਗ੍ਰਹਿਸਤੀ ਧਾਰਨ ਨਹੀਂ ਕਰਨੀ? ਕਿੱਥੇ ਲਿਖਿਆ ਇਹ? ਜਿਹੜਾ ਗੁਰੂ ਆਪ ਗ੍ਰਹਿਸਤੀ ਹੈ, ਉਹ ਆਪਣੇ ਸਿੱਖਾਂ ਨੂੰ ਕਿਵੇਂ ਕਹੇਗਾ ਕਿ ਤੁਸੀਂ ਗ੍ਰਹਿਸਤੀ ਧਾਰਨ ਨਹੀਂ ਕਰਨੀ? ਅਸੀਂ ਗਲਤ ਇਲਜ਼ਾਮ ਲਾਉਂਦੇ ਰਹੇ। ਜੇ ਭਾਈ ਮਨੀ ਸਿੰਘ ਦੀ ਸ਼ਹਾਦਤ ਹੋਈ, ਉਹਨੇ ਬੰਦ ਬੰਦ ਕਟਵਾਇਆ, ਅਸੀਂ ਉਹਦੇ ਤੇ ਇਲਜ਼ਾਮ ਲਾ ਦਿੱਤਾ ਕਿ ਇਹਨੇ ਗੁਟਕੇ ਬਣਾਏ ਸਨ, ਤਾਂ ਕਰਕੇ ਇਹਦਾ ਬੰਦ ਬੰਦ ਕੱਟਿਆ ਗਿਆ। ਵਾਹ ਓਏ ਸਿੱਖੋ! ਪਰ ਇਹ ਇਲਜ਼ਾਮ ਲਾਉਣ ਵਾਲੇ ਥੋੜ੍ਹੇ ਹੁੰਦੇ ਨੇ ਤੇ ਮੰਨਣ ਵਾਲੇ ਅਸੀਂ ਜ਼ਿਆਦੇ। ਹੁਣ ਇੱਥੇ ਰੁਕਦਾ ਮੈਂ, ਆਪਾਂ ਇੱਕ ਗੱਲ ਕਰਦੇ ਹਾਂ ਕਿ ਗੁਰੂ ਵੱਡਾ ਕਿ ਸਿੱਖ ਵੱਡਾ? ਗੁਰੂ ਵੱਡਾ ਹੈ ਜਾਂ ਸਿੱਖ ਵੱਡਾ? ਗੁਰੂ ਵੱਡਾ ਜਾਂ ਸਿੰਘ ਵੱਡਾ? ਪਰ ਅੱਜ ਅਸੀਂ ਗੁਰੂ ਨੂੰ ਵੱਡਾ ਨਹੀਂ ਗਿਣਦੇ, ਅਸੀਂ ਸਿੰਘ ਨੂੰ ਵੱਡਾ ਗਿਣ ਰਹੇ ਹਾਂ। ਤੁਸੀਂ ਕਹੋਗੇ ਕਿਵੇਂ? ਇਹ ਵੀ ਕਰਤੂਤ ਬੀਬੀਆਂ ਦੀ। ਤੁਸੀਂ ਜਾਂਦੇ ਹੋ ਅੰਮ੍ਰਿਤਸਰ ਸਾਹਿਬ, ਜਿਹੜਾ ਅੱਜ ਦਾ ਵਰਤਾਰਾ ਵਾਪਰ ਰਿਹਾ, ਬੀਬੀਆਂ ਜਾਣਗੀਆਂ ਬਾਬਾ ਦੀਪ ਸਿੰਘ ਦੇ ਅਸਥਾਨ ਤੇ।
ਬਾਬਾ ਦੀਪ ਸਿੰਘ ਦੇ ਅਸਥਾਨ ਤੇ ਜਾਣਗੀਆਂ, ਚੁਪਹਿਰਾ ਸਾਹਿਬ ਕਰਕੇ ਉੱਥੋਂ ਹੀ ਵਾਪਸ ਆਉਣਗੀਆਂ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਅਸਥਾਨ ਤੇ ਮੱਥਾ ਟੇਕਣ ਵੀ ਨਹੀਂ ਜਾਂਦੇ, ਸਮਾਂ ਹੀ ਨਹੀਂ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਅੰਮ੍ਰਿਤ ਸਰੋਵਰ ਹਰਿਮੰਦਰ ਸਾਹਿਬ ਨਹੀਂ ਜਾਣਾ, ਪਰ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਜ਼ਰੂਰ ਜਾਣਾ। ਬਾਬਾ ਦੀਪ ਸਿੰਘ ਉਹ ਮਹਾਨ ਯੋਧਾ, ਮਹਾਨ ਸ਼ਖਸੀਅਤ, ਉਹ ਮਹਾਨ ਜਿਹੜਾ ਸ਼ਹੀਦ ਹੋਇਆ ਹੈ, ਜਿਹਦੀ ਵਿਲੱਖਣਤਾ ਹੈ ਸ਼ਹਾਦਤ ਦੀ, ਜੇ ਉਹ ਤੁਹਾਡੇ ਸਾਹਮਣੇ ਆ ਜਾਏ ਤੇ ਤੁਹਾਨੂੰ ਦੱਸੋ ਕਿੱਦਾਂ ਮਾਫ ਕਰੇਗਾ? ਬਾਬਾ ਦੀਪ ਸਿੰਘ ਸਾਹਿਬ ਤੁਹਾਨੂੰ ਮਾਫ ਕਰ ਦੇਣਗੇ ਕਿ ਤੁਸੀਂ ਗੁਰੂ ਕੋਲ ਨਹੀਂ ਜਾਂਦੇ ਤੇ ਮੇਰੇ ਕੋਲ ਆ ਕੇ ਮੁੜ ਜਾਂਦੇ ਹੋ? ਤੁਹਾਡੀਆਂ ਮੁਰਾਦਾਂ ਪੂਰੀਆਂ ਕਿਵੇਂ ਹੋਣਗੀਆਂ? ਤੁਹਾਡੀਆਂ ਅਰਦਾਸਾਂ ਪੂਰੀਆਂ ਕਿਵੇਂ ਹੋਣਗੀਆਂ? ਜਿਹੜੇ ਗੁਰੂ ਦਾ ਉਹ ਸਿੰਘ ਹੈ, ਜਿਹੜੇ ਗੁਰੂ ਦਾ ਉਹ ਸਿੱਖ ਹੈ, ਜਿਹੜੇ ਅਸਥਾਨ ਲਈ ਬਾਬਾ ਦੀਪ ਸਿੰਘ ਨੇ ਸ਼ਹਾਦਤ ਦਿੱਤੀ, ਉਸ ਅਸਥਾਨ ਨੂੰ ਅਸੀਂ ਨੀਵਾਂ ਗਿਣ ਰਹੇ ਹਾਂ। ਹੁਣ ਇਸ ਟਾਈਮ ਤੇ ਬਾਬਾ ਦੀਪ ਸਿੰਘ ਦੇ ਅਸਥਾਨ ਨੂੰ ਉੱਚਾ ਗਿਣ ਰਹੇ ਹਾਂ। ਇਹ ਭੈਣਾਂ ਬੀਬੀਆਂ ਜਾਂਦੀਆਂ, ਬਾਬਾ ਦੀਪ ਸਿੰਘ ਦੇ ਜਾ ਰਹੀਆਂ, ਉੱਥੋਂ ਹੀ ਵਾਪਸ ਆ ਜਾਣਾ। ਤੇ ਹਰਿਮੰਦਰ ਸਾਹਿਬ ਉਹ ਜਿਹੜਾ ਅੰਮ੍ਰਿਤ ਸਰੋਵਰ ਹੈ, ਜਿੱਥੋਂ ਸੱਚਖੰਡ ਨੂੰ ਸਿੱਧਾ ਰਸਤਾ ਜਾਂਦਾ, ਉੱਥੇ ਅਸੀਂ ਨਮਸਕਾਰ ਕਰਨ ਵੀ ਨਹੀਂ ਜਾਂਦੇ। ਅਸੀਂ ਕਹਿੰਦੇ ਹਾਂ ਰਸ਼ ਬਹੁਤ ਹੈ, ਭੀੜ ਬਹੁਤ ਹੈ, ਨਮਸਕਾਰ ਸਮਾਂ ਨਹੀਂ ਮਿਲਣਾ, ਸਾਡੀ ਬੱਸ ਲੰਘ ਜਾਣੀ ਹੈ, ਸਾਡੀ ਟ੍ਰੇਨ ਲੰਘ ਜਾਣੀ ਹੈ। ਇਹ ਕੁਝ ਸੰਸਥਾਵਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਿੱਖਾਂ ਦੇ ਵਿੱਚ ਵੜ ਜਾਂਦੀਆਂ ਨੇ, ਪਰ ਉਹ ਸਿੱਖਾਂ ਦੀਆਂ ਹੁੰਦੀਆਂ ਨਹੀਂ। ਤੇ ਇਹੀ ਕੰਮ ਸਾਧ ਸੰਗਤ ਜੀ ਹੁਣ ਹੋ ਰਿਹਾ। ਚਲੋ, ਹੋ ਸਕਦਾ ਕਿ ਸਾਡੀ ਸੋਚ ਗਲਤ ਹੋਵੇ, ਤੁਸੀਂ ਠੀਕ ਹੋਵੋ। ਚਲੋ ਠੀਕ ਹੈ ਭਾਈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੱਚਖੰਡ ਜਾਣ ਤੋਂ ਇੱਕ ਦਿਨ ਪਹਿਲਾਂ ਆਪਣੇ ਕੋਲ ਸੱਦਿਆ ਤੇ ਆਪਣੇ ਭੱਥੇ ਦੇ ਵਿੱਚੋਂ ਪੰਜ ਤੀਰ ਦਿੱਤੇ, ਪੰਜਾਬ ਵੱਲ ਭੇਜਿਆ, ਥਾਪੜਾ ਦਿੱਤਾ ਕਿ ਪੰਜਾਬ ਜਾ ਤੇ ਸਭ ਤੋਂ ਪਹਿਲਾਂ ਜਾਈਂ ਸੰਢੌਰੇ, ਉੱਥੇ ਸੀ ਮੇਰਾ ਬੜਾ ਹੀ ਪਿਆਰਾ ਮਿੱਤਰ ਪੀਰ ਬੁੱਧੂ ਸ਼ਾਹ, ਉਹਦਾ ਬਦਲਾ ਲਈਂ ਤੇ ਸਿੱਖਾਂ ਨੂੰ, ਸਿੰਘਾਂ ਨੂੰ ਇਕੱਠਿਆਂ ਕਰੀਂ। ਤੂੰ ਜਿੱਥੇ ਗੁਰੂ ਦਾ ਨਾਮ ਲੈ ਕੇ ਪੈਰ ਧਰੇਂਗਾ, ਤੈਨੂੰ ਕਾਮਯਾਬੀ ਮਿਲੇਗੀ। ਜਦੋਂ ਤੈਨੂੰ ਕੋਈ ਲੱਗੇ ਕਿ ਤੇਰੇ ਕੋਲ ਕੋਈ ਰਾਹ ਨਹੀਂ ਰਹਿ ਗਿਆ ਤੇ ਅਰਦਾਸ ਕਰੀਂ।
ਤੇ ਅਰਦਾਸ ਦੇ ਵਿੱਚ ਯਾਦ ਕਰੀਂ ਤੇ ਉਹ ਅਕਾਲ ਪੁਰਖ ਆਪ ਸਹਾਈ ਹੋ ਕੇ ਤੇਰੀ ਸਹਾਇਤਾ ਕਰੇਗਾ। ਸਾਧ ਸੰਗਤ ਜੀ, ਉੱਥੇ ਸਤਿਗੁਰਾਂ ਨੇ ਇਹ ਨਹੀਂ ਰੋਕਿਆ ਕਿ ਤੂੰ ਗ੍ਰਹਿਸਤੀ ਨਹੀਂ ਹੋਣਾ। ਜਿਹੜਾ ਗੁਰੂ ਆਪ ਗ੍ਰਹਿਸਤੀ ਹੈ, ਉਹ ਕਿਵੇਂ ਰੋਕੇਗਾ ਆਪਣੇ ਸਿੰਘ ਨੂੰ? ਤੇ ਆਪਾਂ ਅੱਜ ਇੱਥੋਂ ਤੱਕ ਇਤਿਹਾਸ ਵਿਚਾਰਾਂ ਕਰਦੇ ਹਾਂ, ਅੱਗੇ ਦੀਆਂ ਵਿਚਾਰਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਕਿਵੇਂ ਆਇਆ, ਕਿਵੇਂ ਉਹਨੇ ਸੰਢੌਰੇ ਪਹੁੰਚਿਆ, ਕਿਵੇਂ ਉਹਨੇ ਫਤਿਹਗੜ੍ਹ ਸਾਹਿਬ ਸਰਹੰਦ ਫਤਿਹ ਕੀਤੀ। ਇਹ ਸਾਰੀ ਵਾਰਤਾ ਅੱਗੇ ਆਪਾਂ ਕਰਾਂਗੇ ਤੇ ਨਾਲੇ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਉਹ ਸਹੀ ਹੈ, ਗੁਰੂ ਦੇ ਬਚਨਾਂ ਤੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ। ਹੋਈਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।